ਤਸਵੀਰ ਦੇਖ ਸਕਦੇ ਹੋ, Raman Arora ਜੀ ਪਹੁੰਚ ਚੁੱਕੇ ਨੇ। ਭਗਤ ਚੁੰਨੀ ਲਾਲ ਜੀ ਹੁਣਾਂ ਨੂੰ ਆ ਜਿਹੜਾ ਆ ਮਠਿਆਈ ਦੇ ਰਹੇ ਨੇ। ਭਗਤ ਚੁੰਨੀ ਲਾਲ ਜੀ ਹੁਣਾਂ ਦਾ ਮਠਿਆਈ ਦੇ ਨਾਲ ਉਹਨਾਂ ਦਾ ਮੂੰਹ ਜਟਾ ਰਹੇ ਨੇ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਕਿਤੇ ਨਾ ਕਿਤੇ। ਤਾਂ ਇਹ ਤਸਵੀਰ ਹੈ ਜਿੱਥੇ ਜਸ਼ਨ ਮਨਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ। Raman Arora ਜੀ ਪਹੁੰਚੇ ਹੋਏ ਨੇ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਮਨ ਜੀ, ਤਾਂ ਬਿਲਕੁਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਮਨ ਜੀ, ਕਿਵੇਂ ਦੇਖਦੇ ਹੋ ਇਹਨਾਂ ਵੱਡਾ ਫਤਵਾ ਜਿਹੜਾ ਆ ਲੋਕ?
ਸਭ ਤੋਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਵੱਡੀ ਵੱਡੀ ਵਧਾਈ ਸਾਡੇ ਮਾਨ ਸਾਹਿਬ ਨੂੰ ਜਿਨ੍ਹਾਂ ਦਾ ਮਾਨ ਵਧਿਆ ਔਰ ਅੱਜ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਇਹ ਜਿੱਤ ਪ੍ਰਾਪਤ ਹੋਈ ਆ। ਔਰ ਖਾਸ ਕਰਕੇ ਸਾਡੇ ਭਗਤ ਚੂਨੀ ਲਾਲ ਜੀ, ਜਿਨ੍ਹਾਂ ਦੀ ਸ਼ਰਾਫਤ ਔਰ ਇਮਾਨਦਾਰੀ, ਜਿਨ੍ਹਾਂ ਨੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਪਸੰਦ ਕੀਤਾ, ਉਹਨਾਂ ਨੂੰ ਵੋਟ ਪਈ ਹੈ। ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦੇਣਾ ਔਰ ਖਾਸ ਕਰਕੇ ਖਾਸ ਕਰਕੇ ਖਾਸ ਕਰਕੇ ਮਾਨ ਮਾਨ ਸਾਹਿਬ ਪਰਿਵਾਰ ਨੂੰ, ਮਾਨ ਪਰਿਵਾਰ ਨੂੰ, ਮੇਰੇ ਸ਼ੇਰ ਦੇ ਸ਼ੇਰ ਪਰਿਵਾਰ ਨੂੰ, ਭਗਵੰਤ ਸਿੰਘ ਮਾਨ ਪਰਿਵਾਰ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਪੂਰੇ ਜਲੰਧਰ ਵਾਸੀਆਂ ਵੱਲੋਂ ਬਹੁਤ ਬਹੁਤ ਵਧਾਈ ਹੈ ਜੀ।
ਵਿਧਾਨ ਸਭਾ 'ਚ ਅਮੂਮਨ ਤੁਸੀਂ ਤੇ ਸ਼ੀਤਲ ਇੱਕੋ ਗੱਡੀ ਜਾਂਦੇ ਸੀਗੇ, ਉਹ ਗੱਡੀਆਂ ਬਦਲ ਗਈਆਂ, ਹੁਣ ਪਾਰਟੀ ਵੀ ਬਦਲ ਗਈ। ਤੁਹਾਨੂੰ ਲੱਗਦਾ ਸ਼ੀਤਲ ਤੁਹਾਨੂੰ ਲੱਗਦਾ ਕਿ ਸ਼ੀਤਲ ਸ਼ੀਤਲ।
ਤਾਂ ਬਿਲਕੁਲ ਤਾਂ ਗੱਲਬਾਤ ਕਰਦੇ ਇੱਧਰ ਸਾਡੇ ਨਾਲ ਭਗਤ ਚੁੰਨੀ ਲਾਲ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਸਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਅੱਜ ਬੇਟੇ ਦੀ ਵੱਡੀ ਜਿੱਤ ਹੋਈ ਹੈ।
ਬਹੁਤ ਬਹੁਤ ਅੱਜ
ਤਾਂ ਕਿਤੇ ਨਾ ਕਿਤੇ ਭਾਵੁਕ ਵੀ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਵੇਂ ਲੱਗ ਰਿਹਾ ਅੱਜ, ਕਿਉਂਕਿ ਬੇਟਾ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਿਹਾ ਹੈ?
ਅੱਜ ਬਹੁਤ ਬਹੁਤ ਖੁਸ਼ੀ ਹੈ ਕਿ ਜਿਹੜੀ ਐਨੀ ਵੱਡੀ ਲੀਡ ਦੇ ਨਾਲ ਜਿੱਤ ਹੋ ਰਹੀ ਆ।
ਹੂੰ
ਇਹ ਸਾਰੀ ਜਿੱਤ ਜਿਹੜੀ ਆ ਕਿ ਮੁੱਖ ਮੰਤਰੀ ਸ਼੍ਰੀ ਮਾਨ ਸਾਹਿਬ, ਜਿਹੜੇ ਕਿ ਪੂਰਾ ਹੀ ਇੱਥੇ ਇੱਕੋ ਮਕਾਨ ਕਿਰਾਏ ਤੇ ਲੈ ਕੇ ਔਰ ਇੱਥੇ ਆ ਕੇ ਬੈਠ ਗਏ ਸਨ।
ਹੂੰ ਹੂੰ
ਉਹਨਾਂ ਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਦੇਖੀ, ਚਾਰ ਚਾਰ ਮੀਟਿੰਗਾਂ, ਪੰਜ ਪੰਜ ਮੀਟਿੰਗਾਂ ਰੋਜ਼ ਦੀਆਂ ਕਰਦੇ ਰਹੇ, ਰੈਲੀਆਂ ਕਰਦੇ ਰਹੇ ਔਰ ਲੋਕਾਂ ਨੂੰ ਸਾਰਾ ਕਹਿੰਦੇ ਰਹੇ ਕਿ ਜਿਹੜਾ ਪਿੱਛੇ ਕੰਮ ਨਹੀਂ ਹੋਇਆ, ਅਗਾਂਹ ਕੰਮ ਹੋਣਗੇ।
ਹੂੰ ਹੂੰ
ਤੇ ਉਹਨਾਂ ਦੀ ਵਜ੍ਹਾ ਨਾਲ ਇਹ ਜੋ ਹੈ ਲੀਡ ਹੈ ਮਿਲੀ ਹੈ। ਤੋ ਮੈਂ ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਅਦਾ ਕੀਤਾ। ਮੈਂ ਵੀ ਲੋਕਾਂ ਨੂੰ ਅਪੀਲਾਂ ਕੀਤੀਆਂ ਕਿ ਮਹਿੰਦਰਪਾਲ ਇੱਕ ਅੱਛਾ ਇਨਸਾਨ ਹੈ, ਅੱਛੇ ਇਨਸਾਨ, ਲੋਕਾਂ ਦੀ ਸੇਵਾ ਕਰਦਾ ਆਇਆ ਹੈ ਤੇ ਇਸ ਨੂੰ ਵੋਟ ਪਾਓ।
ਹੂੰ ਹੂੰ ਹੂੰ
ਤੇ ਲੋਕਾਂ ਨੇ ਵੋਟ ਪਾਏ ਔਰ ਐਡੀ ਵੱਡੀ ਲੀਡ ਮਿਲੀ ਆ, ਇਸ ਦੇ ਕਾਰਨ ਹੀ ਮਿਲੀ ਆ ਜੀ।
ਹੂੰ ਹੂੰ ਪਰ ਵਿਰੋਧੀ ਇਹ ਕਹਿੰਦੇ ਕਿ ਭਗਤ ਜੀ ਬੋਲਦੇ ਨਹੀਂ ਆ, ਇਹਨਾਂ ਕੋਲ ਮੁੱਦੇ ਜਿਹੜੇ ਆ ਵਿਧਾਨ ਸਭਾ ਦੇ ਵਿੱਚ ਚੁੱਕੇ ਨਹੀਂ ਜਾਣੇ। ਹੁਣ ਉਹਨਾਂ ਨੂੰ ਕੀ ਜਵਾਬ ਦੇਣਾ ਹੈ?
ਕਹਿੰਦੇ ਕਿ ਭਗਤ ਜੀ ਬੋਲਦੇ ਨਹੀਂ ਹੈ, ਮੁੱਦੇ ਇਹਨਾਂ ਕੋਲ ਚੁੱਕੇ ਨਹੀਂ ਜਾਣੇ ਵਿਧਾਨ ਸਭਾ ਦੇ ਵਿੱਚ।
ਨਹੀਂ, ਇਹ ਜੋ ਕੁਝ ਕਹਿੰਦੇ ਰਹੇ ਨੇ ਉਹ ਠੀਕ ਨਹੀਂ ਹੈ।
ਹੂੰ
ਮ- ਮ- ਭਗਤ ਜੀ ਸਾਰੇ ਹੀ ਮੁੱਦੇ ਜਿਹੜੇ ਨੇ ਚੁੱਕਣਗੇ, ਕਰਨਗੇ ਔਰ ਮਾਨ ਸਾਹਿਬ ਨਾਲ ਵੀ ਗੱਲ ਕਰਨਗੇ ਕਿ ਤਾਂ ਕਿ ਮੇਰੇ ਇਲਾਕੇ 'ਚ ਜਿਹੜੇ ਨੇ ਕੰਮ ਕੀਤੇ ਜਾਣ।
ਹੂੰ
ਚੁੱਕਣਗੇ, ਬੋਲਣਗੇ, ਐਸੀ ਕੋਈ ਗੱਲ ਨਹੀਂ। ਪਹਿਲਾਂ ਚਲੋ ਪਹਿਲੇ ਜੋ ਕਰਦੇ ਇਹ ਗਲਤ ਕਹਿੰਦੇ ਰਹੇ ਨੇ।
ਤਾਂ ਭਾਜਪਾ ਦੇ ਵਿੱਚ ਤੁਸੀਂ ਵੀ ਰਹੇ ਹੋ, ਬੀਜੇਪੀ ਦੇ ਵਿੱਚ ਤੁਸੀਂ ਵੀ ਰਹੇ ਹੋ, ਅੱਜ ਬੀਜੇਪੀ ਤੀਸਰੇ ਨੰਬਰ ਤੇ ਚੱਲ ਰਹੀ ਹੈ ਸ਼ੀਤਲ ਅੰਗੁਰਾਲ ਹੁਣੀ, ਤਾਂ ਕਿਵੇਂ ਦੇਖਦੇ ਹੋ ਬੀਜੇਪੀ ਦਾ ਭਵਿੱਖ?
ਇਹ ਬੀਜੇਪੀ ਦਾ ਭਵਿੱਖ ਇਸ ਤਰ੍ਹਾਂ ਹੀ ਹੈ ਕਿ ਜਦੋਂ ਅੱਛੇ ਇਨਸਾਨ ਜਿਹੜੇ ਨੇ ਪਿੱਛੇ ਹਟ ਜਾਣ ਔਰ ਮਾੜੇ ਇਨਸਾਨ ਅੱਗੇ ਆ ਜਾਣ, ਫਿਰ ਨਾਲ ਪਾਰਟੀ ਦਾ ਵੀ ਹਾਲਾਤ ਜਿਹੜੇ ਨੇ ਖਰਾਬ ਹੋ ਜਾਂਦੇ।
ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਮਹਿੰਦਰਪਾਲ ਹੈ, ਇੱਕ ਅੱਛਾ ਇਨਸਾਨ ਹੈ ਔਰ ਇਸ ਨੂੰ ਲੋਕੀ ਵੀਹ ਬਾਈ ਸਾਲ ਤੋਂ ਲੋਕ ਜਾਣਦੇ ਨੇ ਕਿ ਲੋਕ ਜਿਹੜੇ ਇਹ ਆਪਣੇ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹੈ, ਤੇ ਉਸ ਨੂੰ ਲੈ ਕੇ ਤੇ ਲੋਕਾਂ ਨੇ ਐਤਕੀ ਵੋਟ ਪਾਏ ਹਨ।
ਹੂੰ ਹੂੰ ਹੂੰ
ਤੇ ਪਹਿਲੇ ਇਹ ਲੋਕ ਵੀ ਜਿੱਤਦੇ ਆਏ, ਕਿਉਂਕਿ ਜਿੱਤ ਕੇ ਲੋਕਾਂ ਨੂੰ ਭੁੱਲ ਨਹੀਂ ਜਾਈਦਾ, ਲੋਕਾਂ ਦੀ ਸੇਵਾ ਕਰੀਦੀ ਹੈ।
ਹੂੰ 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 ਪਰ ਨਸ਼ੇ ਨੂੰ ਲੈ ਕੇ ਗੱਲਾਂ ਹੁੰਦੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਹੁਣ ਭਗਤ ਜੀ ਨਸ਼ੇ ਦਾ ਹੱਲ ਕਰਾ ਪਾਉਣਗੇ? ਕਿਉਂਕਿ ਲੋਕ ਬੜੇ ਪੀੜਤ ਨੇ ਔਰ ਇਲਜ਼ਾਮ ਵੀ ਲੱਗਦੇ ਰਹੇ ਆ ਸ਼ੀਤਲ ਅੰਗੁਰਾਲ ਹੁਣਾਂ ਤੇ ਕਿ ਦੜੇ ਸੱਟੇਬਾਜ਼ੀ ਚੱਲਦੀ ਹੈ ਇਹਨਾਂ ਦੇ ਵੱਲੋਂ, ਤਾਂ ਕੀ ਲੱਗਦਾ ਹੱਲ ਹੋਣਗੇ ਮੁੱਦੇ ਹੁਣ?
ਇਹ ਜਿਹੜਾ ਆਪਣੇ ਨਸ਼ਾ ਹੈ, ਜਿਹੜੇ ਨਸ਼ੇ ਹੋ ਰਹੇ ਨੇ, ਨਸ਼ੇ, ਇਹਨਾਂ ਨਸ਼ਿਆਂ ਦੀ ਜਿਹੜਾ ਬੱਚਾ ਕੋਈ ਨਸ਼ੇ ਦੇ ਲੱਗ ਜਾਂਦਾ, ਉਹਦਾ ਛੱਡਣਾ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਸ਼ਰਾਬ ਦਾ ਨਸ਼ਾ ਹੈ, ਉਹ ਫਿਰ ਛੱਡ ਛੁੱਟ ਜਾਂਦੇ ਨੇ।
ਹੂੰ ਹੂੰ ਹੂੰ
ਲੇਕਿਨ ਇਹ ਜਿਹੜੇ ਨਸ਼ੇ ਨੇ, ਇਹ ਛੱਡਣੇ ਮੁਸ਼ਕਲ ਹੋ ਜਾਂਦੇ। ਇਹੋ ਹੀ ਹੈ ਕਿ ਇਹਨਾਂ ਲੋਕਾਂ ਦੇ ਨਸ਼ੇ ਛੁਡਾਏ ਜਾਣ ਔਰ ਜਿਹੜੇ ਅੱਗੋਂ ਬੱਚੇ ਨੇ ਉਹਨਾਂ ਦਾ ਉਹਨਾਂ ਨੂੰ ਨਸ਼ਿਆਂ ਦੇ ਨਾ ਲਾਇਆ ਜਾਏ।
ਤਾਂ ਬਿਲਕੁਲ ਬਹੁਤ ਬਹੁਤ ਮੁਬਾਰਕਾਂ ਹੈ ਪਰਿਵਾਰ ਦੇ ਵੱਲੋਂ। ਦੇਖੋ ਤੁਸੀਂ ਭੰਗੜੇ ਪਾਏ ਜਾ ਰਹੇ ਨੇ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਖੁਸ਼ੀ ਕਿਤੇ ਨਾ ਕਿਤੇ ਮਨਾਈ ਜਾ ਰਹੀ ਹੈ ਕਿਉਂਕਿ ਵੱਡੀ ਲੀਡ ਹੈ, ਵੱਡੀ ਲੀਡ ਦੇ ਨਾਲ ਮਹਿੰਦਰ ਭਗਤ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ ਔਰ ਬੜੀ ਖੁਸ਼ੀ ਹੈ ਪਰਿਵਾਰ ਦੇ ਵਿੱਚ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ, ਕਿਉਂਕਿ ਵੱਡੀ ਲੀਡ ਦੇ ਨਾਲ ਜਿੱਥੇ ਅੱਗੇ ਚੱਲ ਰਿਹਾ ਪਰਿਵਾਰ ਮਹਿੰਦਰ ਭਗਤ ਹੁਣੀ, ਤਾਂ ਢੋਲ ਆ ਵੱਜ ਰਹੇ ਨੇ, ਭੰਗੜਾ ਪਾ ਰਿਹਾ ਪਰਿਵਾਰ। ਬੜੀ ਤਸਵੀਰ ਹੈ ਕਿਉਂਕਿ ਕਾਫੀ ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਭੰਗੜੇ ਪੈ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਬਿਲਕੁਲ ਤਾਂ ਬਿਲਕੁਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਦੇਖੋ ਆ ਕਿਸ ਤਰੀਕੇ ਦੇ ਨਾਲ ਇਹ ਤਸਵੀਰ ਹੈ, ਜਸ਼ਨ ਮਨਾਏ ਜਾ ਰਹੇ ਨੇ, ਪੂਰੇ ਭੰਗੜੇ ਪੈ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿਵੇਂ ਲੱਗ ਰਿਹਾ ਅੱਜ ਵੱਡੀ ਜਿੱਤ ਹੋ ਰਹੀ ਹੈ?
ਸੁਣਦਾ ਨਹੀਂ ਕੁਝ।
ਕਿਵੇਂ ਲੱਗ ਰਿਹਾ ਅੱਜ ਵੱਡੀ ਜਿੱਤ ਹੋ ਰਹੀ ਹੈ?
बहुत खुश है आप सब, हम चेहरों पे देख सकते हैं इतनी खुशी हो रही है।
ਤਾਂ ਜਿਹੜੇ ਇਲਜ਼ਾਮ ਲਾਏ ਗਏ ਸੀ ਜਾਂ ਜਿਵੇਂ ਤਰੀਕੇ ਦੇ ਨਾਲ ਕਿਹਾ ਗਿਆ ਸੀ ਕਿ ਭਗਤ ਜੀ ਨਹੀਂ ਜਿੱਤਦੇ, ਇਹਨਾਂ ਕੋਲੋਂ ਬੋਲਿਆ ਨਹੀਂ ਜਾਣਾ, ਮੁੱਦੇ ਨਹੀਂ ਚੱਕੇ ਜਾਣੇ, ਉਹ ਕਿਵੇਂ ਦੇਖਦੇ ਹੋ ਅੱਜ ਸਾਰੀਆਂ ਚੀਜ਼ਾਂ ਫਿੱਕੀਆਂ ਪੈ ਰਹੀਆਂ ਨੇ?
आज हमारी जीत ही हर वो बुरी बात का जवाब दे रही है। कोई जवाब देने की जरूरत नहीं, ये खुशियां ही उन चीजों का जवाब है।
ਹੂੰ ਬੀਜੇਪੀ ਵੀ ਪਿੱਛੇ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਦੇਖਦੇ ਹੋ ਭਵਿੱਖ?
ਦੇਖੋ ਜੀ, ਉਹਨਾਂ ਨੂੰ ਸਭ ਪਤਾ ਆਪਣੇ ਕੰਮਾਂ ਤੋਂ ਪਿੱਛੇ ਜਾ ਰਹੀ ਹੈ, ਜਦ ਕਿ ਇੰਨਾ ਚਿਰ ਕੁਝ ਕੀਤਾ ਹੀ ਨਹੀਂ। ਇਹ ਜਿੱਥੇ ਭਗਤ ਜੀ ਕੰਮ ਛੱਡ ਕੇ ਗਏ ਨੇ, ਮਹਿੰਦਰਪਾਲ ਜੀ ਨੇ ਪੂਰੇ ਕਰਨੇ ਆ। ਇਸ ਕਰਕੇ ਬੀਜੇਪੀ ਨੇ ਕੰਮ ਨਹੀਂ ਕੀਤੇ ਤੇ ਲੋਕਾਂ ਨੇ ਉਹਨਾਂ ਨੂੰ ਦੇਖਿਆ। ਜੇ ਆਉਣ ਵਾਲੇ ਟਾਈਮ ਦੇਖਿਆ ਵੀ ਭਗਤ ਜੀ ਨੇ ਪਹਿਲੇ ਕੰਮ ਕੀਤੇ ਆ, ਮਹਿੰਦਰਪਾਲ ਜੀ ਨੂੰ ਲੋਕੀ ਚਾਹੁੰਦੇ, ਉਹਨਾਂ ਨੂੰ ਅੱਗੇ ਲੈ ਕੇ ਆਏ ਆ।
ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਕਿਵੇਂ ਦਾ ਦੇਖਦੇ ਹੋ ਸਰ ਹੁਣਾਂ ਦਾ, ਕਿ ਜੇ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਹੈ, ਜਿੰਨਾ ਟਰਸਟ ਕੀਤਾ ਹੈ, ਉਹ ਖਰਾ ਉਤਰ ਪਾਉਣਗੇ ਉਸ ਤੇ?
ਫਿਊਚਰ ਬਹੁਤ ਬ੍ਰਾਈਟ ਹੈ ਤੇ ਲੋਕਾਂ ਨੇ ਆਪਣੇ, ਹਾਂਜੀ, ਬਹੁਤ ਬ੍ਰਾਈਟ ਫਿਊਚਰ ਹੈ ਭਾ- ਭਾਜੀ ਦਾ, ਕਿਉਂਕਿ ਲੋਕਾਂ ਨੇ ਆਪਣਾ ਮਨਪਸੰਦ ਨੇਤਾ ਚੁਣਿਆ।
ਬਿਲਕੁਲ ਤੁਸੀਂ ਸਾਫ਼ ਤੁਸੀਂ ਦੇਖ ਸਕਦੇ ਹੋ, ਤਸਵੀਰ ਦਿਖਾ ਰਹੇ ਹਾਂ ਤੁਹਾਡੇ ਨਾਲ। ਆ ਪਰਿਵਾਰ ਦੇ ਵਿੱਚ ਖੁਸ਼ੀ ਹੈ, ਭੰਗੜੇ ਪਾਏ ਜਾ ਰਹੇ ਨੇ ਕਿਉਂਕਿ ਵੱਡੀ ਲੀਡ ਦੇ ਨਾਲ ਮਹਿੰਦਰ ਭਗਤ ਜਿਹੜੇ ਆ ਉਹ ਅੱਗੇ ਚੱਲ ਰਹੇ ਨੇ। ਤਸਵੀਰਾਂ ਨੇ, ਇਹ ਪਰਿਵਾਰ ਦੀਆਂ ਤਸਵੀਰਾਂ ਨੇ, ਤਸਵੀਰ ਦੇਖ ਸਕਦੇ ਹੋ, ਢੋਲ ਦੇ ਡਗੇ ਤੇ ਭੰਗੜੇ ਪਾਏ ਜਾ ਰਹੇ।